ਇੱਕ ਵਾਰ ਫਿਰ ਇੱਕ ਬੱਚੇ ਦੀ ਕੇਕ ਖਾਣ ਕਾਰਨ ਤਬਿੱਬ ਵਿਗੜ ਜਾਂਦੀ ਹੈ ਉਹਦੀ ਸਿਹਤ ਦੇ ਵਿੱਚ ਜਿਹੜੀ ਹੈ ਖਰਾਬੀ ਹੋ ਜਾਂਦੀ ਹੈ ਜਦੋਂ ਉਹ ਆਪਣੇ ਜਨਮ ਦਿਨ ਦਾ ਕੇਕ ਕੱਟ ਕੇ ਖਾਂਦੀ ਹੈ ਦੱਸਦੀ ਹੈ ਕਿ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਕੁਝ ਦਿਨ ਪਹਿਲਾਂ ਵੀ ਅਜਿਹੀ ਇੱਕ ਖਬਰ ਹੋਰ ਆਈ ਸੀ ਜੋ ਤੁਹਾਡੇ ਨਾਲ ਸਾਂਝੀ ਕੀਤੀ ਸੀ ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ ਇੱਕ ਬੱਚੀ ਨੇ ਆਪਣੇ ਜਨਮ ਦਿਨ ਦੇ ਉੱਪਰ ਕੇਕ ਮੰਗਵਾਇਆ ਸੀ ਅਤੇ ਕੇਕ ਖਾਣ ਤੋਂ ਬਾਅਦ ਹੀ ਉਹ ਦੀ ਤੁਰੰਤ ਮੌਤ ਹੋ ਗਈ ਸੀ ਤੇ ਇਸ ਵਾਰ ਇੱਕ ਵਾਰ ਫਿਰ ਮਾਮਲਾ ਸਾਹਮਣੇ ਆਇਆ ਹੈ ਕਿ ਇੱਕ ਬੇਕਰਸ ਤੋਂ ਕੇਕ ਕ ਮੰਗਵਾਇਆ ਗਿਆ ਆਪਣੇ ਬੱਚੀ ਦੇ ਜਨਮ ਦਿਨ ਦੇ ਲਈ ਤੇ ਜਿਵੇਂ ਹੀ ਕੇਕ ਕੱਟ ਕੇ ਖਾਦਾ ਜਾਂਦਾ ਹੈ ਤੇ ਬੱਚੀ ਦੀ ਸਿਹਤ ਜਿਹੜੀ ਹੈ ਉਹ ਤੁਰੰਤ ਵਿਗੜ ਜਾਂਦੀ ਹੈ ਉਸ ਤੋਂ ਬਾਅਦ ਜਦੋਂ ਕੇਕ ਨੂੰ ਚੈੱਕ ਕੀਤਾ ਗਿਆ ਤਾਂ ਕੇਕ ਖਰਾਬ ਨਿਕਲਦਾ ਹੈ ਉਸ ਦੇ ਵਿੱਚ ਬਹੁਤ ਹੀ ਜ਼ਿਆਦਾ ਬਦਬੂ ਆ ਰਹੀ ਸੀ ਉਸ ਤੋਂ ਬਾਅਦ ਕੇਕ ਲੈ ਕੇ ਜਾਣ ਵਾਲਾ ਜੋ ਗ੍ਰਾਹਕ ਹੈ ਉਹ ਦੁਕਾਨ ਦੇ ਉੱਪਰ ਪਹੁੰਚਦਾ ਹੈ ਤੇ ਅੱਧੇ ਸ਼ਿਕਾਇਤ ਦੁਕਾਨਦਾਰ ਦੇ ਨਾਲ ਕਰਦਾ ਹੈ ਦੁਕਾਨ ਮਾਲਿਕ ਨੂੰ ਕਈ ਗੱਲਾਂ ਵੀ ਸੁਣਾਈਆਂ ਗਈਆਂ ਕਿ ਤੁਸੀਂ ਇੰਨਾ ਕਟਿਆ ਤੇ ਗੰਦਾ ਕੇਕ ਕਿਉਂ ਰੱਖਿਆ ਹੋਇਆ ਤੇ ਵੇਚ ਹੀ ਕਿਉਂ ਨੇ ਇਹ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ ਤੋਂ ਬਾਅਦ ਦੁਕਾਨਦਾਰ ਆਪਣੇ ਸਫਾਈ ਦਿੰਦੇ ਹੋਏ ਕਿ ਕੁਝ ਕਹਿ ਰਿਹਾ ਉਹ ਤੁਸੀਂ ਆਪ ਹੀ ਦੇਖ ਲਵੋ ਮਾਮਲਾ ਵੀਰ ਜੀ ਹੈ ਕੁਝ ਵੀ ਨਹੀਂ ਇਸ਼ੂ ਬਣਾਇਆ ਗਿਆ ਹੈ ਕਿ ਕਸਟਮਰ ਲੈ ਕੇ ਗਏ ਆ ਪਰਸ ਟੈਂਪਰੇਚਰ ਮੇਨਟੇਨੈਂਸ ਦਾ ਥੋੜਾ ਗਰਮੀ ਕਰਕੇ ਮੇਨਟੇਨ ਕਰਨਾ ਪੈਂਦਾ ਹੈ ਕਸਟਮਰ ਤੋਂ ਪ੍ਰੋਪਰ ਨਹੀਂ ਮੇਨਟੇਨ ਹੋਇਆ ਹੁਣ ਤੇ ਕੇਕ ਦੇ ਵਿੱਚ ਫਾਲਟ ਨਹੀਂ ਹੈ ਉੱਪਰ ਜਿਹੜੀ ਵਿਪੀ ਕਰੀਮ ਹੁੰਦੀ ਹੈ ਉਹ ਹੁੰਦੀ ਹੈ ਸਿੰਥੈਟਿਕ ਕਰੀਮ ਹੁੰਦੀ ਹੈ ਤੇ ਉਸ ਨੂੰ ਬੀਟ ਕਰਨਾ ਪੈਂਦਾ ਹੈ ਜੇ ਨਹੀਂ ਕਿ ਪ੍ਰੋਪਰ ਉਹ ਨੈਚੁਰਲ ਕਰੀਮ ਨਹੀਂ ਹੁੰਦੀ ਹੈ ਤੇ ਉਹ ਹਲਕੇ ਜਿਹੀ ਖਟਾਸ ਦਾ ਟਾਪਿਕ ਕਸਟਮਰ ਚੱਕ ਰਿਹਾ ਸੀਗਾ ਜਦਕਿ ਉਹ ਇਸ਼ੂ ਅਸੀਂ ਡਿਸੋਲਵ ਵੀ ਕਰਤਾ ਕਸਟਮਰ ਨੂੰ ਉਹ ਪੰਡ ਵੀ ਦੇ ਦਿੱਤਾ ਕੇਕ ਦੇ ਬਦਲੇ ਕੇਕ ਨੂੰ ਚੈੱਕ ਕਰਾ ਕੇ ਦਿੱਤਾ ਹੈ ਕੇਕ ਫਰੈਸ਼ ਸੀਗਾ ਕੇਕ ਨੂੰ ਕੋਈ ਉਹ ਨਹੀਂ ਸੀਗਾ ਵੀ ਆਪਾਂ ਕੀ ਕੇਕ ਪੁਰਾਣਾ ਦਿੰਦਾ ਹੈ ਮੈਨੇ ਇਹ ਸ਼ੂਬਸ ਉਹਨਾਂ ਨੇ ਬਣਾ ਲਿਆ ਵੀ ਵਾਇਰਲ ਹੋਣ ਦਾ ਜਿਹੜਾ ਕੇਕ ਆ ਵੀ ਲੈ ਕੇ ਆਂਦੀ ਕਿੰਨੇ ਵਜੇ ਲੈ ਕੇ ਆਂਦੀ ਕੇਕ ਸ਼ਾਮ ਨੂੰ ਗਿਆ ਵੀਰ ਜੀ ਟਾਈਮਿੰਗ ਪਰ ਉਹ ਕਿੰਨੇ ਵਜੇ ਜੰਮ ਕਾਦੀ ਆ ਕੀ ਕੇਕ ਖਾਣਾ ਮੇਰੇ ਕੋਲ ਆਈ ਰਾਤੀ 9:30 ਵਜੇ 9:30 ਤੋਂ ਬਾਅਦ 9:30 ਤੋਂ ਬਾਅਦ ਤੁਸੀਂ ਕੀ ਕੀਤਾ ਉਹਨੂੰ ਰਿਪਲੇਸ ਕਰਕੇ ਦਿੱਤਾ ਹਾਂ ਰਿਪਲੇਸ ਕਰਕੇ ਦਿੱਤਾ ਜਿਹਨਾਂ ਨੂੰ ਜਦੋਂ ਬੇਰੀ ਦਾ ਵਿੱਚ ਲਿਖ ਰਿਹਾ ਕੇਕ ਦਾ ਪਲੇਸਰ ਪਰ ਆਦੀ ਉਹ ਕਰਦੇ ਕਾ ਤੁਸੀਂ ਜਦੋਂ ਪਹਿਲੇ ਨੂੰ ਖਾ ਕੇ ਕੈਪਟਰ ਰਿਵਾਈਜ਼ ਕਰਨ ਲੱਗੇ ਉਹ ਜਿਹੜੀ ਖੁੱਲ ਨਹੀਂ ਪਟੇ ਲਿਖ ਰਿਹਾ ਉਹ ਖਰਾਬ ਹੈ। ਖਰਾਬ ਨਹੀਂ। ਕਿ ਕੇਕ ਖਰਾਬ ਹੈ। ਕੇਕ ਵੀਰ ਜੀ ਬ੍ਰੈਡ ਜਿਹੜੀ ਸੀਗੀ ਕੇਕ ਦੀ ਬ੍ਰੈਡ ਵੀ ਓਕੇ ਸੀਗੀ ਸਿਰਫ ਕਰੀਮ ਜਿਹੜੀ ਹੈ। ਕਰੀਮ ਉੱਤੋਂ ਦੀ ਵਿਬਡ ਕਰੀਮ ਜਿਹੜੀ ਹੁੰਦੀ ਹੈ ਨਾ ਉਹ ਥੋੜੀ ਸਿੰਥੈਟਿਕ ਬੀਟ ਕਰਕੇ ਕਰਨੀ ਹੁੰਦੀ ਹੈ। ਹੋ ਸਕਦਾ ਕਿ ਕੇਕ ਵੀ ਵਾਲੇ ਟੇਸਟ ਆਉਂਦਾ। ਇਹ ਖਰਾਬ ਨਹੀਂ ਮੈਂ ਕਹਿ ਰਿਹਾ ਵੀਰ ਜੀ ਖਰਾਬ ਨਹੀਂ ਮੇਨ ਗਰਮੀ ਕਰਕੇ ਕਰੀਮ ਖਟਾਸ ਅੰਦਰ ਅਸੀਂ ਜ ਫਰੂਟ ਦਾ ਟਾਪਿਕ ਹੁੰਦਾ ਹੈ ਕੇਕ ਦੇ ਅੰਦਰ ਫਰੂਟ ਪਏ ਹੁੰਦੇ ਨੇ ਫਰੂਟ ਆਪਣਾ ਨਾਲ ਪਾਣੀ ਛੱਡ ਦਿੰਦੇ ਨੇ ਫਰੂਟ ਆਪਣਾ ਗਰਮੀ ਦੇ ਕਰਕੇ ਉਹ ਕਰੀਮ ਦੇ ਵਿੱਚ ਖਟਾਸ ਹਲਕੀ ਜੀ ਦੇ ਦਿੰਦੇ ਹੈ ਜੰਮਰ ਪਹਿਲਾਂ ਵੀ ਆਉਂਦਾ ਸੀ ਤੁਹਾਡੇ ਕੋਲ ਕਸ਼ਮੇ ਮੇਰਾ ਘਟੋਟ 4-5 ਸਾਲ ਪੁਰਾਣਾ ਜੀ ਵੀਡੀਓ ਵੈਲ ਕੀਤੀ ਹੈ ਉਹਨੇ ਮੈਂ ਉਹੀ ਕਹਿ ਰਿਹਾ ਕਈ ਵਾਰ ਪਤਾ ਨਹੀਂ ਅਗਲੇ ਤਾਂ ਕੀ ਦਿਮਾਗ ਚਾਹੀ ਕੀ ਨਹੀਂ ਆਈ ਅਗਲੇ ਨਾਲ ਪੂਰੇ ਜਿਵੇਂ ਅਸੀਂ ਰਿਪਲੇਸ ਵੀ ਕਰ ਦਿੱਤਾ ਪੂਰੇ ਰਿਸੋਲਵ ਵੀ ਕਰਤਾ ਅਗਲੇ ਨੂੰ ਵੀ ਆਪਾਂ ਨੇ ਅਗਲੇ ਨਾਲ ਕੋਈ ਉਹੋ ਜੀ ਟੌਪਿਕ ਵੀ ਨਹੀਂ ਗੱਲ ਛੇੜੀ ਵੀ ਮੈਂ ਨਹੀਂ ਦਿੰਦਾ ਜਾਂ ਮੈਂ ਨਹੀਂ ਕੀਤਾ ਉਹ ਨਹੀਂ ਗੇ ਨੂੰ ਵੀ ਲੈ ਕੇ ਨੂੰ ਵੀ ਕਾਫੀ ਦਿਨ ਹੋ ਗਏ ਗੇਸ ਨੂੰ ਉਸ ਤੋਂ ਬਾਅਦ ਸਾਡੇ ਆਂਦੇ ਨੇ ਅਸੀਂ ਨਾਲ ਦੇ ਨਾਲ ਫ੍ਰਿਜ ਦੇ ਵਿੱਚ ਲਗਾਣਾ ਸੀ ਬੈਂਕ ਕਸਟਮਰ ਨਾਲ ਕੋਈ ਲੜਾਈ ਕੋਈ ਅਗਰ ਕੋਈ ਗਲਤ ਬਾਤ ਹੋਈ ਸੀ ਜੋ ਤੁਹਾਡੀ ਦੁਕਾਨ ਬਦਨਾਮ ਕਰਨਾ ਹੈ ਸੋਸ਼ਲ ਮੀਡੀਆ 'ਤੇ ਉਹਨੇ ਦੇਖੋ ਜੀ ਵੀਰ ਜੀ ਮੇਰੇ ਹੋ ਸਕਦਾ ਹੈ ਅਗਲੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਕੀ ਨਹੀਂ ਚੱਲਦਾ ਹੁਣ ਆਪਾਂ ਉਸ ਟੌਪਿਕ ਤੇ ਗੱਲ ਕੀਤੀ ਇਸ ਬੰਦੇ ਨਾਲ ਮੈਂ ਜਾ ਕੇ ਆਇਆ ਹਾਂ ਜੀ ਪਰਸਨਲੀ ਜਾ ਕੇ ਆਇਆ ਹਾਂ ਉਹਨਾਂ ਕੋਲ ਜਾ ਕੇ ਆਇਆ ਹਾਂ ਜੀ ਬੰਨਾਂ ਨੂੰ ਹੀ ਕਹਿ ਮੈਂ ਵੀਰ ਜੀ ਵੀ ਕੋਈ ਤੁਹਾਨੂੰ ਸ਼ੰਕਾ ਆਈ ਹੈ ਜਾਂ ਕੋਈ ਸੀਗੀ ਮੈਨੂੰ ਉੱਥੇ ਸੋਲਵ ਕਰਦੇ ਸੀ ਤੁਹਾਡੀ ਤਾਂ ਆਪਾਂ ਨੇ ਕਹਿਣ ਦੇ ਉੱਤੇ ਆਪਾਂ ਨੇ ਨਾਲ ਦੇ ਨਾਲ ਤੁਹਾਨੂੰ ਕੇਕ ਵੀ ਰਿਫੰਡ ਕਰਤਾ ਵੀ ਆਪਾਂ ਨੇ ਉਹ ਟਾਪਿਕ ਪਾਇਆ ਹੀ ਨਹੀਂ ਕਿ ਬੱਸ ਰਿਫੰਡ ਨਹੀਂ ਦਿੰਦੇ ਤੁਹਾਨੂੰ ਜਾਂ ਸਮਥਿੰਗ ਜੋ ਵੀ ਹੈ ਬੰਦਾ ਮੰਨਿਆ ਕਿ ਮੈਂ ਵੀਡੀਓ ਬੈਲ ਕਰ ਦਿੱਤੀ ਹੈ ਹਾਂਜੀ ਠੀਕ ਹੈ ਠੀਕ ਹੋਣਾ ਤੇ ਮੈਨੂੰ ਕਿਉਂ ਨਹੀਂ ਕਿਵੇਂ ਜੇ ਰੱਬ ਜਾਣੇ ਕੀ ਹੈ ਕੇਕ ਵੀਰ ਜੀ ਦੋ ਦਿਨ ਨਹੀਂ ਖਰਾਬ ਹੁੰਦਾ ਪੱਟੂਸ ਨੂੰ ਮੇਨਟੇਨ ਕਰਨਾ ਪੈਂਦਾ ਵੀ ਫ੍ਰੀਜ਼ਰ ਰਿਜ ਦੇ ਵਿੱਚ ਟੈਂਪਰੇਚਰ ਸਹੀ ਪਿਆ ਰਹੇ ਫਰੈਸ਼ ਬਣਨੇ ਹੁੰਦੇ ਨੇ ਇਹ ਵੀ ਨਹੀਂ ਕਿ ਆਪਾਂ ਨੇ ਕਿ ਬਣਾ ਕੇ ਆਪਾਂ ਨੇ ਸਟਾਕ ਅੰਦਰ ਓਵਰ ਲਾਇਆ ਹੁੰਦਾ ਜਿੰਨੀ ਲੋੜ ਹੁੰਦੀ ਹੈ ਅਸੀਂ ਦਾ ਆਰਡਰ ਲੈ ਕੇ ਬਾਹਰੋਂ ਮੰਗਵਾਉਂਦੇ ਹਾਂ ਜੀ ਕਿਉਂਕਿ ਆਪ ਕੋਲ ਨਹੀਂ ਬਾਹਰੋਂ ਮੰਗਵਾਉਂਦੇ ਆਰਡਰ ਤੇ ਬਣਦੇ ਆ ਜੀ ਬਾਹਰੋਂ ਆਂਦੇ ਨੇ ਆਰਡਰ ਤੇ ਬਣਦੇ ਨੇ ਆ